ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਜਿਹੜੇ ਸਤਿਗੁਰ ਜੀ ਗੋਚ ਪਹੁੰਚੇ ਨੇ ਜਿਹੜੇ ਪ੍ਰੇਮੀ ਗੁਰਮੁਖ ਜਨ ਰੱਬ ਦੇ ਪਿਆਰੇ ਘਰ ਦੇ ਬੈਠ ਕੇ ਇਹ ਸਰਸ ਸਮਾਗਮ ਵੇਖ ਰਹੇ ਨੇ ਉਹ ਵੀ ਵੱਡਿਆਂ ਭਾਗਾਂ ਵਾਲੇ ਨੇ ਆਓ ਭਾਗਾਂ ਵਾਲਿਓ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰਾਂਜ ਬੈਠ ਕੇ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਵਤੇ ਬਲਾਓ ਅਦਬ ਸਤਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਿਰ ਪ੍ਰੇਮਜਾਖੋ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੈਂ ਇੱਕ ਬੇਨਤੀ ਕਰਾਂ ਤੁਹਾਡੇ ਚਰਨਾਂ ਦੇ ਵਿੱਚ ਜਦੋਂ ਗੁਰੂ ਰਾਮਦਾਸ ਪਿਤਾ ਜੀ ਨੂੰ ਧੰਨ ਆਖਣਾ ਹੈ ਨਾ ਉਦੋਂ ਕਦੀ ਕੰਜੂਸੀ ਨਾ ਕਰਿਆ ਕਰੋ ਇਹਦਾ ਬਹੁਤ ਵੱਡਾ ਲਾਭ ਜੀ ਤੁਸੀਂ ਆਖੋਗੇ ਗੁਰੂ ਰਾਮਦਾਸ ਪਿਤਾ ਜੀ ਨੂੰ ਧੰਨ ਆਖਣ ਦਾ ਵੀ ਵੱਡਾ ਲਾਭ ਹੈ ਆਂ ਭਾਗਾਂ ਵਾਲਿਓ ਸਤਿਗੁਰ ਦੀ ਬਾਣੀ ਕਹਿੰਦੀ ਹੈ ਤਾਰਿਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਗੁਰੂ ਰਾਮਦਾਸ ਪਿਤਾ ਜੀ ਜਿੰਨੀ ਤੁਧਨੋਂ ਧੰਨ ਕਿਹਾ ਤਿੰਨ ਜਮ ਨੇੜ ਨ ਆਇਆ ਉਹ ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ ਜਿਹਨੇ ਗੁਰੂ ਰਾਮਦਾਸ ਜੀ ਪਤਨ ਨੂੰ ਇੱਕ ਵਾਰ ਧੰਨ ਕਹਿਤਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਜਮ ਵੀ ਕੋਹਾਂ ਦੂਰ ਭਜਦੇ ਨੇ ਕਿੱਥੋਂ ਜਿੱਥੇ ਗੁਰੂ ਰਾਮਦਾਸ ਦਾ ਨਾਮ ਆ ਜਾਵੇ ਜਿਹੜੇ ਅੰਦਰੋਂ ਇੱਕ ਵਾਰ ਗੁਰੂ ਰਾਮਦਾਸ ਦਾ ਪਤਨ ਨੂੰ ਧੰਨ ਕਹਿੰਦੇ ਨੇ ਨਾ ਰਿੱਧੀਆਂ ਸਿੱਧੀਆਂ ਵੀ ਉਹਨਾਂ ਦੇ ਕੋਲ ਆ ਜਾਂਦੀਆਂ ਨੇ ਦੁੱਖ ਵੀ ਦੂਰ ਭਾਏ ਦੇ ਨੇ ਉਹਨਾਂ ਦੇ ਪਾਗਾਂ ਵਾਲਿਓ ਪ੍ਰੇਮ ਚ ਕੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਅੰਦਰੀ ਤਪਸ਼ ਵੀ ਖਤਮ ਹੋ ਜਾਂਦੀ ਹੈ ਜੇ ਸਤਗੁਰ ਸਮਰੰਤ ਜੀ ਕੀ ਤਪਤ ਮਿਟਾਵੇ ਗੁਰੂ ਰਾਮਦਾਸ ਜੀ ਤੈਨੂੰ ਅੰਦਰੋਂ ਧੰਨ ਕਿਆ ਕਰੋ ਅੰਦਰੋਂ ਫਿਰ ਪ੍ਰੇਮ ਚ ਕੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਅੱਜ ਗੁਰੂ ਰਾਮਦਾਸ ਜੀ ਪਿਤਾ ਜੀ ਸਿੰਘਾਸਨ ਦੇ ਬੈਠੇ ਨੇ ਦੂਰੋਂ ਦੂਰੋਂ ਸੰਗਤਾਂ ਆ ਕੇ ਨਮਸਕਾਰ ਪਾਈਆਂ ਕਰਦੀਆਂ ਨੇ ਬਿਆੰਤ ਸੰਗਤਾਂ ਸਤਿਗੁਰ ਦੇ ਦਰਸ਼ਨ ਦੀਦਾਰੀ ਕਰਕੇ ਆਪਣੇ ਭਾਗ ਬਣਾ ਰਹੀਆਂ ਨੇ ਦੋ ਸਰੀਰ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਸਤਿਗੁਰ ਦੇ ਚਰਨਾਂ ਤੇ ਕਰਦੇ ਨੇ ਨਮਸਕਾਰ ਤਾਂ ਨਮਸਕਾਰ ਕਰਕੇ ਨਾ ਸਾਈਡ ਤੇ ਗਲਤ ਪੱਲਾ ਪਾ ਕੇ ਦੋਵੇਂ ਹੱਥ ਜੁੜ ਕੇ ਖਲੋ ਜਾਂਦੇ ਨੇ ਗੁਰੂ ਰਾਮ ਦਸ ਪਤ ਜੀ ਅੱਖ ਲੱਗੇ ਹਾਂ ਭਾਈ ਕੁਝ ਕਹਿਣਾ ਚਾਹੁੰਦੇ ਹੋ ਸਤਿਗੁਰੂ ਜੀ ਅੱਜ ਤੁਹਾਡੇ ਚਰਨਾਂ 'ਚ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਏ ਆਂ ਆਪਾਂ ਗੁਰੂ ਰਾਮ ਦਸ ਪਤ ਜੀ ਅੱਖ ਲੱਗੇ ਭਾਈ ਕੀ ਕਹਿਣਾ ਚਾਹੁੰਦੇ ਹੋ ਫੁੱਲ ਕੇ ਅੱਖੋ ਸਤਿਗੁਰੂ ਸਾਡੇ ਅੰਦਰ ਹਰ ਵੇਲੇ ਨਾ ਕਲਪਨਾ ਜੀ ਬਣੀ ਜਾਂਦੀ ਕਲਪਨਾ ਜੀ ਅੰਦਰ ਸਾਡਾ 부ਜਿਆ 부ਜਿਆ ਰਹੇਦਾ ਮਹਾਰਾਜ ਜੀ ਜਿਵੇਂ ਅਸੀਂ ਬੜੇ ਦੁਖੀ ਹੋਈਏ ਏ ਗੁਰੂ ਰਾਮਦਾਸ ਪਿਤਾ ਜੀ ਬਖਸ਼ਿਸ਼ ਕਰੋ ਕੋਈ ਇਹੋ ਜਿਹਾ ਢੰਗ ਦੱਸੋ ਅਸੀਂ ਅੰਦਰੋਂ ਬਾਹਰੋਂ ਸੁਖੀ ਹੋ ਜਾਈਏ ਸਾਡੇ ਅੰਦਰ ਵੀ ਆਨੰਦ ਰੰਗ ਜਾਵੇ ਅੰਦਰ ਖੇੜਾ ਆ ਜਾਵੇ ਬੜੀ ਵੱਡੀ ਜ਼ਾਤ ਮੰਗੀ ਜੀ ਭਾਗਾਂ ਵਾਲਿਓ ਇਹ ਦੋ ਸਰੀਰ ਕਿੰਨੇ ਦੇ ਨਾਮ ਆਏ ਨੇ ਭਾਈ ਮਹਾਂਨੰਦ ਜੀ ਤੇ ਭਾਈ ਵਿਦੀਤਨ ਜੀ ਅੱਜ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਚ ਬੇਨਤੀ ਪਾਈ ਕਰਦੇ ਨੇ ਹੱਥ ਜੋੜ ਕੇ ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰੋ ਅਸੀਂ ਅੰਦਰੋਂ ਤੇ ਬਾਹਰੋਂ ਸੁਖੀ ਹੋ ਜਾਈਏ ਸਾਡੇ ਅੰਦਰ ਆਨੰਦ ਆ ਜਾਵੇ ਅੰਦਰ ਖੇੜਾ ਆ ਜਾਵੇ ਤੇ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ ਕਹਿੰਦੇ ਭਾਈ ਜੇ ਚਾਹੁੰਦੇ ਹੋ ਅੰਦਰ ਆਨੰਦ ਆ ਜਾਵੇ ਅੰਦਰ ਖੇੜਾ ਆ ਜਾਵੇ ਸਭ ਤੋਂ ਪਹਿਲਾਂ ਕੰਮ ਕਰੋ ਆਪਣੇ ਆਪ ਦੀ ਪਹਿਚਾਣ ਕਰੋ ਤੁਸੀਂ ਭਾਵ ਆਪਣੇ ਆਪ ਨੂੰ ਪਹਿਚਾਣੋ ਅਧਵੀ ਕਈਆਂ ਦੇ ਅੰਦਰ ਸਵਾਲ ਹੁੰਦਾ ਹੈ ਕਿ ਸਾਡੇ ਅੰਦਰ ਆਨੰਦ ਆ ਜਾਵੇ ਅੰਦਰ ਖੇੜਾ ਆ ਜਾਵੇ ਅੰਦਰ ਰਸ ਆ ਜਾਵੇ ਗੁਰੂ ਰਾਮਦਾਸ ਪਿਤਾ ਜੀ ਨੇ ਉਹ ਦੋ ਗੁਰ ਸਿੱਖਾਂ ਨੂੰ ਜਿਹੜਾ ਜਵਾਬ ਦਿੱਤਾ ਨਾ ਕੇਵਲ ਤੇ ਕੇਵਲ ਦੋ ਸਿੱਖਾਂ ਨੂੰ ਜਵਾਬ ਨਹੀਂ ਦਿੱਤਾ ਐਸਾ ਜਵਾਬ ਦਿੱਤਾ ਸਮੁੱਚੇ ਸੰਸਾਰ ਦਾ ਭਲਾ ਕਰਤਾ ਗੁਰੂ ਰਾਮਦਾਸ ਪਿਤਾ ਜੀ ਨੇ ਸਤਗੁਰ ਜੀ ਆਖਣ ਲੱਗੇ ਭਾਈ ਪਹਿਲਾਂ ਆਪਣੇ ਆਪ ਦੀ ਤੁਸੀਂ ਪਛਾਣ ਕਰੋ ਕਿੱਥੋਂ ਆਏ ਹਾਂ ਕਿੱਥੇ ਆਏ ਹਾਂ ਤੇ ਕੀ ਕਰਨ ਵਾਸਤੇ ਆਏ ਹਾਂ ਗੱਲ ਸੁਣਿਓ ਕਿੱਥੋਂ ਆਏ ਹਾਂ ਕਿੱਥੇ ਆਏ ਹਾਂ ਤੇ ਕੀ ਕਰਨ ਵਾਸਤੇ ਆਏ ਹਾਂ ਗੁਰੂ ਰਾਮਦਾਸ ਜੀ ਆਖਣ ਲੱਗੇ ਉਹ ਭਲਿਓ ਗੁਰੂ ਅਮਰਦਾਸ ਪਿਤਾ ਜੀ ਦਾ ਇਹ ਸ਼ਬਦ ਨਹੀਂ ਸੁਣਿਆ ਤੁਸੀਂ ਸਤਗੁਰ ਜੀ ਕਿਹੜਾ ਬਿਦੂ ਰਾਮਦਾਸ ਜੀ ਆਖ ਲਿਖੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਕਹਿੰਦੇ ਆਪੇ ਦੀ ਪਹਿਚਾਨ ਕਰੂ ਆਪਣੇ ਆਪ ਨੂੰ ਪਹਿਚਾਨ ਨੋ ਸਤਗੁਰੂ ਸਾਨੂੰ ਤਾਂ ਬਸ ਇੰਨਾ ਕੁ ਪਤਾ ਹੈ ਅਸੀਂ ਖੱਤਰੀਆਂ ਦੇ ਪੁੱਤਰ ਹਾਂ ਸਾਡੀ ਇਹ ਜਾਤ ਹੈ ਸਾਡੀ ਇਹ ਗੋਤ ਹੈ ਸਤਗੁਰੂ ਜੀ ਕਹਿੰਦੇ ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਨਾ ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਉਹਨੂੰ ਪਹਿਚਾਣੋ ਜਿਵੇਂ ਬਦਾਮ ਦੇ ਅੰਦਰ ਇੱਕ ਗਿਰੀ ਹੁੰਦੀ ਹੈ ਉਹ ਗਿਰੀ ਦੀ ਕੀਮਤ ਹੁੰਦੀ ਹੈ ਉਹ ਗਿਰੀ ਕੀਮਤੀ ਹੁੰਦੀ ਹੈ ਬਾਹਰ ਤੇ ਸ਼ੱਕਰ ਹੁੰਦਾ ਹੈ ਉਹ ਗਿਰੀ ਦੀ ਸੰਭਾਲ ਕਰਦਾ ਹੈ ਉਹ ਭਾਗਾਂ ਵਾਲੇ ਤੁਸੀਂ ਜੋ ਸਰੀਰ ਦੇ ਅੰਦਰ ਕੀਮਤੀ ਵਸਤੂ ਹੈ ਪਰਮੇਸ਼ਰ ਦੀ ਯੋਤ ਹੈ ਉਹਨੂੰ ਪਹਿਚਾਨੋ ਤੁਸੀਂ ਸਤਿਗੁਰੂ ਜੀ ਫਿਰ ਕੀ ਹੁਕਮ ਹੈ ਸਾਡੇ ਲਈ ਸਤਿਗੁਰੂ ਜੀ ਅੱਖ ਲੇ ਕੇ ਭਾਈ ਤੁਸੀਂ ਕਿਰਤ ਵੀ ਕਰੋ ਕਿਰਤ ਕਰਦਿਆਂ ਕਰਦਿਆਂ ਨਾਮ ਜਪਣਾ ਹੈ ਤੇ ਗੁਰਮਖਾਂ ਦੀ ਭਲੇ ਪੁਰਸ਼ਾਂ ਦੀ ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਹੈ ਸਤ ਸੰਗਤ ਕੀ ਜੇ ਚਿੱਤ ਲਾਈ ਚਿੱਤ ਲਾ ਕੇ ਗੁਰਮਖਾਂ ਦੀ ਸੰਗਤ ਕਰਨੀ ਹੈ ਸਤ ਸੰਗਤ ਕੀ ਜੇ ਚਿੱਤ ਲਾਈ ਕਥਾ ਨੇਮ ਤੇ ਸੁਣੀਏ ਕਾਨ ਚਿੱਤ ਲਾ ਕੇ ਗੁਰਮਖਾਂ ਦੇ ਕੋਲੋਂ ਪਰਮੇਸ਼ਰ ਦੀਆਂ ਵਡਿਆਈਆਂ ਸੁਣਨੀਆਂ ਤੁਸੀਂ ਪਰਮੇਸ਼ਰ ਦੀਆਂ ਵਡਿਆਈਆਂ ਸੁਣਨੀਆਂ ਨੇ ਸਰਵਣ ਕਰਨੀਆਂ ਨੇ ਤੇ ਉਸ ਪਰਮੇਸ਼ਰ ਦੀ ਵਡਿਆਈ ਸੁਣ ਕੇ ਉਹਨੂੰ ਹਿਰਦੇ 'ਚ ਵਸਾਉਣਾ ਹੈ ਸਤ ਸੰਗਤ ਕੀਜੇ ਚਿੱਤ ਲਾਈ ਕਥਾ ਨੇਮ ਤੇ ਸੁਣੀਏ ਕਾਨ ਇਹੋ ਜਾਂ ਨੇਮ ਬਣਾਉਣਾ ਹੈ ਰੋਜ਼ਾਨਾ ਹੀ ਰੱਬ ਦੀ ਵਡਿਆਈ ਪਰਮੇਸ਼ਰ ਦੀ ਵਡਿਆਈ ਕੰਨਾਂ ਦੇ ਨਾਲ ਸੁਣਨੀ ਹੈ ਤੁਸੀਂ ਜਿਉਂ-ਜਿਉਂ ਪਰਮੇਸ਼ਰ ਦੀ ਵਡਿਆਈ ਸੁਣੋਗੇ ਨਾ ਤੁਹਾਡੇ ਅੰਦਰ ਆਨੰਦ ਬਣਦਾ ਜਾਏਗਾ ਖੇੜਾ ਬਣਦਾ ਜਾਏਗਾ ਉਹ ਆਨੰਦ ਬਣੇਗਾ ਤੁਹਾਡੇ ਅੰਦਰ ਜਿੰਨੂੰ ਕਦੀ ਗੁਰੂ ਅਮਰਦਾਸ ਪਿਤਾ ਜੀ ਆਖਦੇ ਨੇ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਉਹ ਆਨੰਦ ਭਗਾ ਵਾਲਿਓ ਇਸ ਦਰਤੋਂ ਮਿਲਦਾ ਹੈ ਗੁਰੂ ਰਾਮਦਾਸ ਪਿਤਾ ਜੀ ਦੇ ਘਰੋਂ ਮਿਲਦਾ ਹੈ ਬਾਬਾ ਦੀਪ ਸਿੰਘ ਜੀ ਵਰਗੇ ਮਹਾਂਪੁਰਖਾਂ ਦੇ ਦਰਤੋਂ ਮਿਲਦਾ ਹੈ ਉਹ ਆਨੰਦ ਅੰਦਰੋਂ ਪ੍ਰੇਮ ਦੇ ਨਾਲ ਆਖਣਾ ਹੈ ਜਦੋਂ ਵੀ ਗੁਰੂ ਰਾਮਦਾਸ ਜੀ ਦੇ ਤਨ ਆਖਣਾ ਹੈ ਬਾਬਾ ਦੀਪ ਸਿੰਘ ਜੀ ਦੇ ਤਨ ਆਖਣਾ ਹੈ ਨਾ ਅੰਦਰੋਂ ਪ੍ਰੇਮ ਦੇ ਨਾਲ ਆਖਣਾ ਹੈ ਆਖੋ ਧੰਨ ਗੁਰੂ ਰਾਮਦਾਸ ਜੀ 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 ਪਿਆਰ ਨਾਲ ਆਖੋ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਜੀ ਸਿੰਘ ਜੀ ਸਤਿਗੁਰੂ ਕੋਲੋਂ ਆਗਿਆ ਲੈ ਕੇ ਇਹ ਆਪਣੇ ਨਗਰ ਜਾਂਦੇ ਨੇ ਹੁਣ ਕਿਰਤ ਵੀ ਕਰਦੇ ਨੇ ਅੰਮ੍ਰਿਤ ਵੇਲੇ ਜਾਗਦੇ ਨੇ ਹੁਣ ਅੰਮ੍ਰਿਤ ਵੇਲੇ ਜਾ ਕੇ ਸ਼ਬਦ ਦੀ ਕਮਾਈ ਕਰਦੇ ਨੇ ਫਿਰ ਧਰਮਸ਼ਾਲਾ ਜਾਂਦੇ ਨੇ ਉੱਤੇ ਪਰਮੇਸ਼ਰ ਦੀ ਵਿਡਿਆਈ ਸੁਣਦੇ ਵੀ ਨੇ ਹੁਣ ਭਾਗਾਂ ਵਾਲਿਓ ਜਿਉਂ-ਜਿਉਂ ਸ਼ਬਦੀ ਕਮਾਈ ਕਰਦੇ ਨੇ ਗੁਰਬਾਣੀ ਪੜ੍ਹਦੇ ਨੇ ਗੁਰਮਖਾਂ ਦੀ ਸੰਗਤ ਕਰਦੇ ਨੇ ਤਿਉਂ ਤੋ ਰਹਿਮਤ ਹੁੰਦੀ ਪਈ ਐ ਕਿਹੜੀ ਰਹਿਮਤ ਰੰਗ ਲਗਤ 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 ਹੈ ਹੁਣ ਅੰਦਰ ਖੇੜਾ ਆਉਣਾ ਸ਼ੁਰੂ ਹੋ ਗਿਆ ਅੰਦਰ ਖੁਸ਼ਹਾਲੀ ਆਣੀ ਸ਼ੁਰੂ ਹੋ ਗਈ ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ ਹੁਣ ਇਹਨਾਂ ਦਾ ਸਰੀਰ ਫੁੱਲ ਵਾਂਗੂ ਹੌਲਾ ਹੋ ਗਿਆ ਜਿਹੜਾ ਦਿਮਾਗ ਤੇ ਬੋਝ ਪਿਆ ਸੀ ਦਾ ਪੜ ਵੇਲੇ ਦੁਖੀ ਰਹਿੰਦੇ ਸਨ ਹੁਣ ਜਿਵੇਂ ਸਾਦਾ ਬੋਝ ਲੱਤ ਗਿਆ ਹੋਵੇ ਹੁਣ ਭਾਗਾਂ ਵਾਲਿਓ ਇਹ ਨਾਮ ਜਪਦੇ ਨੇ ਕਿਰਤ ਕਰਦੇ ਨੇ ਹੁਣ ਜਦੋਂ ਅੰਦਰ ਆਨੰਦ ਬਣ ਗਿਆ ਨਾ ਦੋਵੇਂ ਸਰੀਸਵਾ ਕਰਦੇ ਨੇ ਭਾਈ ਮਹਾਨੰਦ ਜੀ ਤੇ ਭਾਈ ਬਿਧੀ ਜੰਜੀ ਕਹਿੰਦੇ ਗੁਰੂ ਰਾਮਦਾਸ ਜੀ ਨੇ ਕਿੰਨੀ ਕਿਰਪਾ ਕੀਤੀ ਹੈ ਉਹ ਜ਼ਿੰਦਗੀ ਸੀ ਕਿੱਡੀ ਔਖੀ ਹੋਈ ਪਈ ਸੀ ਅੱਜ ਗੁਰੂ ਰਾਮਦਾਸ ਪਿਤਾ ਨੇ ਤਰਸ ਕੀਤਾ ਹੈ ਅੰਦਰ ਆਨੰਦ ਆ ਗਿਆ ਹੈ ਕਿਉਂ ਨਾ ਹੋਵੇ ਗੁਰੂ ਰਾਮਦਾਸ ਪਿਤਾ ਜੀ ਦਾ ਸ਼ੁਕਰਾਨਾ ਕਰਕੇ ਆਈਏ ਇਹ ਬੜੀ ਵੱਡੀ ਦਾਤ ਜੀ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਭਾਗਾਂ ਵਾਲਿਓ ਕਦੀ ਦੁਨਿਆਵੀ ਤੌਰ ਤੇ ਤਰੱਕੀ ਹੋ ਜਾਵੇ ਪਰਮਾਰਥ ਦੇ ਤੌਰ ਤੇ ਤਰੱਕੀ ਹੋ ਜਾਵੇ ਆਪਣੇ ਗੁਰੂ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਿਓ ਹੋਰ ਕੰਮ ਸਾਰੇ ਭੁੱਲ ਜਿਓ ਪਰ ਗੁਰੂ ਪਿਤਾ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਿਓ ਕਿਉਂ ਜਿਉਂ-ਜਿਉਂ ਸ਼ੁਕਰਾਨਾ ਕਰੋਗੇ ਜਿਉਂ-ਜਿਉਂ ਸ਼ੁਕਰਾਨਾ ਕਰੋਗੇ ਨਾ ਤਿਉਂ-ਤਿਉਂ ਗੁਰੂ ਪਿਤਾ ਹੀ ਤਰੱਕੀਆਂ ਬਖਸ਼ਦੇ ਨੇ ਤਰੱਕੀਆਂ ਦੋਵੇਂ ਸਰੀਰ ਗੁਰੂ ਰਾਮਦਾਸ ਪਿਤਾ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ ਪਾਉਂਦੇ ਨੇ ਤੇ ਨਾਲ ਨਾਲ ਅੰਦਰੋਂ ਜਪਦੇ ਆਉਂਦੇ ਨੇ ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਸ਼ੁਕਰ ਹੈ ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਸ਼ੁਕਰ ਹੈ ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਸ਼ੁਕਰ ਹੈ ਧੰਨ ਗੁਰੂ ਰਾਮਦਾਸ ਪਿਤਾ ਜੀ ਤੇਰਾ ਸ਼ੁਕਰਾਨਾ ਕਰਦੇ ਆਉਂਦੇ ਨੇ ਗੁਰੂ ਰਾਮਦਾਸ ਜੀ ਨੂੰ ਧੰਨ ਕਹਿੰਦੇ ਆਉਂਦੇ ਨੇ ਤੇ ਅਜੇ ਇਹ ਦਸ ਕਦਮ ਦੂਰ ਨੇ ਅਜ ਗੁਰੂ ਰਾਮਦਾਸ ਪਿਤਾ ਜੀ ਆਪ ਅਗਲ ਵੰਡੀ ਹੁੰਦੇ ਨੇ ਵੇਖੋ ਜੇ ਸਿੱਖ ਗੁਰੂ ਦੇ ਨਾਲ ਪਿਆਰ ਕਰਦਾ ਹੈ ਨਾ ਗੁਰੂ ਵੀ ਸਿੱਖ ਦੇ ਨਾਲ ਕਿੰਨਾ ਪਿਆਰ ਕਰਦਾ ਏ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਗੁਰੂ ਕੋਟ ਪੈਂਡਾ ਅੱਗੇ ਹੋਏ ਰੇਤ ਹੈ ਅਦ ਗੁਰੂ ਰਾਨ ਦਾ ਪਤਨ ਇਦਾਂ ਦੋਵੇਂ ਬਾਹਾਂ ਖੋਲੀਆਂ ਦੋਵੇਂ ਸਿੱਖਾਂ ਨੂੰ ਸਤਗੁਰ ਨੇ ਆਪਣੇ ਗਲ ਦੇ ਨਾਲ ਲਾ ਲਿਆ ਜਦੋਂ ਗਲ ਦੇ ਨਾਲ ਦੋਵੇਂ ਸਿੱਖਾਂ ਨੂੰ ਲਾਏ ਨਾ ਸਤਗੁਰ ਜੀ ਨੇ ਇਨਾਂ ਦੇ ਅੰਦਰ ਕਚਨਾਟ ਸ਼੍ਰੀ ਐਦਾਂ ਮਹਿਸੂਸ ਹੋਇਆ ਜਿਵੇਂ ਕੰਨ ਕੰਨ ਦੇ ਵਿੱਚ ਧੰਗ ਗੁਰੂ ਰਾਮਦਾਸ ਪਤਾ ਜੀ ਆਪ ਵਸਦੇ ਪਏ ਨੇ ਰੋਮ ਰੋਮ ਦੇ ਵਿੱਚ ਗੁਰੂ ਰਾਮਦਾਸ ਪਤਾ ਜੀ ਆਪ ਵਸਦੇ ਪਏ ਨੇ ਜਿੱਧਰ ਵੇਖਦੇ ਨੇ ਉਧਰ ਹੀ ਗੁਰੂ ਰਾਮਦਾਸ ਪਤਾ ਜੀ ਇਹਨਾਂ ਨੂੰ ਨਜ਼ਰ ਆਉਂਦੇ ਨੇ ਹੜਕ ਦੇ ਅੰਦਰ ਗੁਰੂ ਰਾਮਦਾਸ ਪਤਾ ਜੀ ਨਜ਼ਰ ਆਉਂਦੇ ਨੇ ਉਹ ਅਵਸਥਾ ਬਣ ਗਈ ਘਟ ਘਟ ਮੈਂ ਹਰ ਜੂ ਵਸੇ ਇਹ ਬੜੀ ਵੱਡੀ ਅਵਸਥਾ ਜੀ ਗੁਰੂ ਰਾਮ ਦੇ ਪਿਤਾ ਜੀ ਨੇ ਬੜੀਆਂ ਨੇਮ ਤੱਕਦੀਆਂ ਅੱਖੇ ਭਾਈ ਤੁਸੀਂ ਗੁਰਬਾਣੀ ਨੂੰ ਪੜਿਆ ਵੀ ਹੈ ਗੁਰਬਾਣੀ ਨੂੰ ਸੁਣਿਆ ਵੀ ਹੈ ਤੇ ਗੁਰਬਾਣੀ ਨੂੰ ਮੰਨਿਆ ਵੀ ਹੈ ਜਿਹੜੇ ਗੁਰਬਾਣੀ ਨੂੰ ਮੰਨਦੇ ਨੇ ਨਾ ਪੜ ਕੇ ਸੁਣ ਕੇ ਫਿਰ ਉਹਨਾਂ ਦੀ ਗਤ ਕਹੀ ਨਹੀਂ ਜਾਂਦੀ ਪੜਦੇ ਨਾ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਸਪਾਈ ਪਾਗਾਂ ਵਾਲਿਓ ਪੇਗਰੂ RAM DAS ਪਤਾਰੇ ਸ਼ੁਕਰਾਨਾ ਕਰਦੇ ਨੇ ਅੱਖਣ ਕੇ ਸਾਧੂ ਜੀ ਕੀ ਹੁਕਮ ਹੈ ਪ੍ਰੋਗਰਾਮ ਦਾ ਸਤਿ ਪਤਰੀ ਆਖਣ ਲੱਗੇ ਤੁਹਾਡੇ ਤੇ ਗੁਰੂ ਨਾਨਕ ਦੀ ਕਿਰਪਾ ਹੋ ਗਈ ਹੋਣਾ ਹੁਣ ਆਪ ਵੀ ਨਾਮ ਜਪੋ ਤੇ ਹੋਰਨਾਂ ਨੂੰ ਨਾਮ ਜਪਾਓ ਤੁਸੀਂ ਆਪਣੀ ਕਿਰਤ ਵੀ ਕਰਦੀ ਹੈ ਲੋੜਵੰਦਾਂ ਦੀ ਸਹਾਇਤਾ ਕਰਨੀ ਹੈ ਕੋਈ ਦੁਖੀ ਮਿਲ ਜਾਵੇ ਨਾ ਜਤਨ ਕਰੋ ਜਿਸ ਚੀਜ਼ 'ਤੇ ਉਹਨੂੰ ਲੋੜ ਹੈ ਉਹਦੀ ਲੋੜ ਪੂਰੀ ਕੀਤੀ ਜਾਵੇ ਤੇ ਉਹਦਾ ਦੁੱਖ ਦੂਰ ਕੀਤਾ ਜਾਵੇ ਹੁਣ ਸਤਿਗੁਰੂ ਕੋਲੋਂ ਇਹ ਰਹਿਮਤਾਂ ਲੈਂਦੇ ਨੇ ਤੇ ਸਤਿਗੁਰੂ ਅੱਖ ਲੱਗੇ ਭਾਈ ਜ਼ਿੰਦਗੀ ਦੀ ਵਿਚਰਦਿਆਂ ਵਿਚਰਦਿਆਂ ਜਦੋਂ ਮਨ ਡੋਲਣ ਲੱਗੇ ਨਾ ਸ਼ਬਦੇ ਥੰਮ ਦੇ ਨਾਲ ਉਹਨੂੰ ਥੰਮ ਲੈਣਾ ਹੈ ਹੁਣ ਕਈ ਵਾਰ ਜ਼ਿੰਦਗੀ ਦੇ ਮਨ ਡੋਲਦਾ ਗੁਰਮੁਖੋ ਸਤਿਗੁਰੂ ਅੱਖ ਲੱਗੇ ਭਾਈ ਬਿਧੀ ਜਨ ਜੀ ਭਾਈ ਮਹਾਨੰਦ ਜੀ ਜਦੋਂ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਕੋਈ ਇਹੋ ਜਿਹਾ ਸਮਾਂ ਆ ਜਾਵੇ ਮਨ ਡੋਲੇ ਉਦੋਂ ਸ਼ਬਦ ਨਾਲ ਉਹਨੂੰ ਥੰਮ ਲੈਣਾ ਹੈ ਤੁਸੀਂ ਭਾਵ ਸ਼ਬਦਾ ਓਟ ਆਸਰਾ ਉਦੋਂ ਲੈਣਾ ਹੈ ਉਦੋਂ ਸ਼ਬਦ ਨੂੰ ਥੰਮ ਬਣਾ ਲੈਣਾ ਹੈ ਤਾਂ ਕਿ ਇਹ ਡਿੱਗਾਏ ਮਨ ਫਿਰ ਸਥਿਰ ਹੋ ਜਾਵੇ ਸਤਸੰਗਿਓ ਸਾਧਗੁਰੂ ਕੋ ਆਗਿਆ ਲੈ ਕੇ ਆਪਣੇ ਨਗਰ ਜਾਂਦੇ ਨੇ ਹੁਣ ਇਸ ਵੇਲੇ ਸ਼ਾਮ ਧਰਮਸ਼ਾਲਾ ਜਾਂਦੇ ਨੇ ਕਥਾ ਕੀਰਤਨ ਕਰਦੇ ਵੀ ਨੇ ਸੰਦੇਵ ਨੇ ਕੋਈ ਦੁਖੀ ਆਵੇ ਉਹਦੀ ਸਹਾਇਤਾ ਵੀ ਕਰਦੇ ਨੇ ਲੋੜਵੰਦਾ ਦੀ ਮਦਦ ਵੀ ਕਰਦੇ ਨੇ ਲੋਕਾਂ ਨੂੰ ਸੱਚ ਨਾਲ ਜੋੜਦੇ ਨੇ ਗੁਰਬਾਣੀ ਨਾਲ ਜੋੜਦੇ ਨੇ ਨਾਮ ਦੇ ਨਾਲ ਜੋੜਦੇ ਨੇ ਹੁਣ ਅਵਸਥਾ ਇਹ ਬਣ ਗਈ ਆਪ ਜਪੋ ਅਵਰਹਿ ਨਾਮ ਜਪავ ਕਿਉਂ ਗੁਰੂ ਰਾਮਦਾਸ ਜੀ ਨੇ ਬਚਨ ਕੀਤਾ ਸੀ ਹੁਣ ਆਪ ਵੀ ਨਾਮ ਜਪੋ ਤੇ ਹੋਰ ਦਾ ਟੁੱਟਿਆ ਨੂੰ ਨਾਮ ਦੇ ਨਾਲ ਜੋੜੋ ਬਾਬ ਨਾਮ ਜਪਾਵੋ ਦੂਜਿਆਂ ਨੂੰ ਵੀ ਉਹ ਬਚਨ ਕੰਮ ਕਰ ਰਿਹਾ ਹੈ ਪੱਗਾਂ ਵਾਲਿਓ ਹੁਣ ਆਪ ਵੀ ਨਾਮ ਜਪਦੇ ਨੇ ਫੋੜਨਾ ਨੂੰ ਵੀ ਨਾਮ ਚ ਪਾਉਂਦੇ ਨੇ ਹੁਣ ਲੋਕ ਇਹਨਾਂ ਦਾ ਬੜਾ ਸਤਿਕਾਰ ਕਰਦੇ ਨੇ ਜਿੱਦੜ ਜਾਂਦੇ ਨੇ ਉਧਰ ਲੋਕ ਹੱਥ ਜੜ ਕੇ ਖਲੋ ਜਾਂਦੇ ਨੇ ਕਿ ਮਹਾਂਪੁਰਖ ਆ ਗਏ ਨੇ ਗੁਰੂ ਰਾਮਦਾਸ ਜੀ ਦੇ ਪਿਆਰੇ ਗੁਰਸਿੱਖ ਆ ਗਏ ਨੇ ਮਹਾਂਪੁਰਖ ਆ ਗਏ ਨੇ ਪੱਗਾਂ ਵਾਲੇ ਵੇਖੋ ਇੱਕ ਉਹ ਸਮਾਂ ਹੈ ਜਦੋਂ ਮਨਕਲਪ ਦਾ ਸੀ ਅੱਜ ਗੁਰੂ ਰਾਮਦਾਸ ਜੀ ਨੇ ਇਹੋ ਜਿਹੇ ਬਖਸ਼ਿਸ਼ੇ ਰਹਿਮਤਾ ਕੀਤੀਆਂ ਪੋਰਨਾਂ ਨੂੰ ਜੋੜਨ ਵਾਲੇ ਬਣ ਗਏ ਇੱਕ ਸਮਾਸੀ ਆਪਣੇ ਲਈ ਸੁੱਖ ਮੰਗਦੇ ਸਨ ਅੱਜ ਜਿਹੜਾ ਵੀ ਇਹਨਾਂ ਦੀ ਸੰਗਤ ਕਰਦਾ ਹੈ ਉਹ ਵੀ ਸੁਖੀ ਹੋ ਜਾਂਦਾ ਹੈ ਦੂਜਿਆਂ ਨੂੰ ਸੁੱਖ ਦੇਣ ਵਾਲੇ ਗੁਰੂ ਗRANDਸਰ ਪਿਤਾ ਨੇ ਇਹਨਾਂ ਨੂੰ ਬਣਾ ਦਿੱਤਾ ਤੇ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ 11ਵੀਂ ਵਾਰ ਤੇ 17ਵੀਂ ਪੌੜੀ 'ਚ ਇਹ ਗੁਰਸਿੱਖਾਂ ਦਾ ਜ਼ਿਕਰ ਕਰਦੇ ਜੀ ਇਹਨਾਂ ਕਿਉਂ ਭਾਈ ਗੁਰਦਸ਼ਨ ਸਿੰਘ ਜਿਹੜੇ ਇਹ ਗੁਰਸਿੱਖਾਂ ਦਾ ਬਚਨ ਸੁਣਾਇਆ ਜਾਂ ਜੀਵਨ ਸੁਣਾਇਆ ਕਿੱਥੇ ਲਿਖਿਆ ਹੈ ਪ੍ਰਿੰਸੀਪਲ ਸਤਬੀਰ ਸਿੰਘ ਨੇ ਇਹਨਾਂ ਦਾ ਜ਼ਿਕਰ ਲਿਖਿਆ ਹੈ ਜੇ ਭਾਈ ਮਨੀ ਸਿੰਘ ਨੇ ਭਗਤਵਾਲਾ ਦੇ ਇਹਨਾਂ ਦਾ ਜ਼ਿਕਰ ਲਿਖਿਆ ਹੈ ਜੇ ਭਾਈ ਸੰਤੋਖ ਸਿੰਘ ਨੇ ਇਹਨਾਂ ਦਾ ਜ਼ਿਕਰ ਲਿਖਿਆ ਹੈ ਜੇ ਤੇ ਵੱਡੀ ਗੱਲ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਫਿਰ ਆਪਣੀ 11ਵੀਂ ਵਾਰ 14ਵੀਂ ਬਾਣੀ ਵਿੱਚ ਇਹ ਗੁਰ ਸਿੱਖਾਂ ਦਾ ਜ਼ਿਕਰ ਕੀਤਾ ਕੀ ਕਹਿੰਦੇ ਭਾਈ ਗੁਰਦਾਸ ਜੀ ਇਹਨਾਂ ਦਾ ਪਿਆਰਾ ਜੀਵਨ ਦੇਖ ਕੇ ਕਿਤੇ ਮਹਾਪੁਰਖ ਹੈ ਮਹਾਨੰਦ ਮਹਾਨੰਦ ਮਹਾਪੁਰਖ ਬਣ ਗਿਆ ਕਿਉਂ ਗੁਰੂ ਰਾਮਦਾਸ ਜਿੱਦਾ ਬਚਨ ਕਮਾਇਆ ਗੁਰਬਾਣੀ ਨੂੰ ਪੜਿਆ ਵੀ ਸੁਨਿਆ ਵੀ ਤੇ ਮੰਨਿਆ ਵੀ ਉਹਦੇ ਸਦਕੇ ਇਹ ਮਹਾਪੁਰਖ ਬਣ ਗਿਆ ਮਹਾਪੁਰਖ ਹੈ ਮਹਾਨੰਦ ਬਦੀ ਚੰਦ ਬੁੱਧ ਬਿਮਲ ਵਿਚਾਰਾ ਭਾਈ ਬਦੀ ਚੰਦ ਦੀ ਚੰਗੀ ਬੰਦ ਬੁੱਧੀ ਵਾਲਾ ਬਣ ਗਿਆ ਬਵੇਕ ਬੁੱਧੀ ਵਾਲਾ ਬਣ ਗਿਆ ਮਹਾਪੁਰਖ ਹੈ ਮਹਾਨੰਦ ਬਦੀ ਚੰਦ ਬੁੱਧ ਬਿਮਲ ਵਿਚਾਰਾ ਬੁੱਧ ਬਿਮਲ ਵਿਚਾਰਾ ਆਓ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਿਸ਼ ਯੋਗ ਨੇ ਸਤਗੁਰ ਦੀ ਸਾਚਨ ਬਖਸ਼ਿਸ਼ ਯੋਗ ਹੈ ਆਓ ਦਾਸ ਜੀ ਪੁਣਾ ਬਖਸ਼ੋ ਜੀ ਬਖਸ਼ਦੇ ਹੋ ਦੇਹੋ ਅਸੀਸ ਪਰਵਾਨੋ ਪਤੇ ਪਿਆਰ ਦੀ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ